ਮੈਂ ਹੁਣ ਬੇਨਤੀ ਕਰਦਾ ਸਾਡੇ ਪੰਜਾਬ Congress ਦੇ ਪ੍ਰੈਜ਼ੀਡੈਂਟ ਤੇ ਲੁਧਿਆਣਾ ਤੋਂ ਐਮਪੀ ਅਮਰਿੰਦਰ ਸਿੰਘ ਜੀ Raja Waring. Congress ਪਾਰਟੀ, Raja Waring. ਯਾਰ, ਜ਼ੋਰ ਨਹੀਂ ਮਾਰਦੇ, ਉਹ ਮੈਨੂੰ ਥਾਪੀਆਂ ਮਾਰੀ ਜਾਂਦੇ, ਤੁਹਾਡੀ ਆਵਾਜ਼ ਨਹੀਂ ਨਿਕਲਦੀ। Congress ਪਾਰਟੀ।
3 ਘੰਟਿਆਂ ਦੇ ਭੁੱਖੇ ਤਿਹਾਏ ਬਣਾਏ ਆ ਤੇ ਹੁਣ ਨਾਅਰਾ ਕੀ ਮਾਰਨਗੇ? ਕਿਉਂ ਜੀ, ਵਿਆਹਿਆ ਤਾਂ ਸੁਖਜਿੰਦਰ ਰੰਧਾਵਾ ਮੁਕਤਸਰ ਹੀ ਹੈ ਮਾਲਵੇ 'ਚ। ਬਹੁਤ ਹੀ ਸਤਿਕਾਰ ਦੇ ਯੋਗ ਡੇਰਾ ਬਾਬਾ ਨਾਨਕ ਦੇ ਮੇਰੇ ਸਾਹਮਣੇ ਬੈਠੇ Congress ਪਾਰਟੀ ਦੇ ਜੁਝਾਰੂ ਆਗੂ ਸਾਹਿਬਾਨ ਔਰ ਜਿਨ੍ਹਾਂ ਦੀ ਬਦੌਲਤ ਤੁਹਾਡਾ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਬੜ੍ਹਕਾਂ ਮਾਰਦਾ ਹੈ, ਮੈਂ ਅੱਜ ਉਹਨਾਂ ਸਾਰਿਆਂ ਨੂੰ 46 ਡਿਗਰੀ ਚ ਆ ਕੇ ਇੱਥੇ ਆਪਦੇ ਕੰਮਕਾਰ ਛੱਡ ਕੇ ਆਏ ਹੋ, ਮੈਂ ਸਭ ਤੋਂ ਪਹਿਲਾਂ ਤੁਹਾਡਾ ਸਿਰ ਝੁਕਾ ਕੇ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਉਹ ਜੁਝਾਰੂ ਲੋਕ ਹੋ ਜਿਨ੍ਹਾਂ ਦੇ ਸਦਕਾ ਸੁਖਜਿੰਦਰ ਸਿੰਘ ਰੰਧਾਵਾ ਨੇ ਪੂਰੇ ਦੇਸ਼ ਦੇ ਅੰਦਰ ਆਪਣਾ ਨਾਂ ਪੈਦਾ ਕੀਤਾ ਹੈ। ਮੰਚ ਤੇ ਬਿਰਾਜਮਾਨ Congress ਪਾਰਟੀ ਦੇ ਸੀਐਲਪੀ ਦੇ ਲੀਡਰ, ਜਿਨ੍ਹਾਂ ਦਾ ਆਪਣਾ ਤਜਰਬਾ ਹੈ ਜ਼ਿੰਦਗੀ ਦਾ, ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਬਹੁਤ ਸਤਿਕਾਰਯੋਗ ਰੰਧਾਵਾ ਸਾਹਿਬ, ਬਹੁਤ ਸਤਿਕਾਰਯੋਗ ਡਿਪਟੀ ਲੀਡਰ ਅਰੁਣਾ ਚੌਧਰੀ ਜੀ, ਬਹੁਤ ਸਤਿਕਾਰਯੋਗ ਜਨਰਲ ਸਕੱਤਰ ਸੰਦੀਪ ਸੰਧੂ ਸਾਹਿਬ, ਛੋਟਾ ਭਰਾ ਐਮਐਲਏ ਔਰ ਜ਼ਿਲ੍ਹੇ ਦਾ ਪ੍ਰਧਾਨ ਬਾੜਾ ਸਾਹਿਬ, ਛੋਟਾ ਭਰਾ ਬਹੁਤ ਪੁਰਾਣਾ ਜਿਹਦੇ ਨਾਲ ਗਹਿਰਾ ਰਿਸ਼ਤਾ ਹੈ ਜੀਰਾ ਸਾਹਿਬ, ਮੈਂ ਮਾਫੀ ਚਾਹੁੰਦਾ ਸੀਨੀਅਰ ਆਗੂ ਲੀਡਰ ਜਿਹਨੇ ਮੈਂ ਬਾਜਵਾ ਸਾਹਿਬ ਨੂੰ ਕਹਿ ਰਿਹਾ ਸੀ, ਮੈਂ ਕਿਹਾ ਰੰਧਾਵਾ ਸਾਹਿਬ ਨੇ ਆਪਦਾ ਮੁੰਡਾ ਸ਼ਿੰਗਾਰ ਲਿਆ, ਪਰ ਮੁੰਡੇ 'ਚ ਵੀ ਕਣਕ ਜਣ ਹੈਗਾ, ਜੁਰਤ ਹੈਗੀ ਆ, ਪੂਰਾ ਲੱਗਦਾ ਵੀ ਵਾਕਿਆ ਹੀ ਸੰਭਾਲ ਸਕਦਾ ਹੈ। ਕਈ ਵਾਰੀ ਤਾਂ ਐਵੇਂ ਧੱਕੇ ਨਾਲ ਵੀ ਸੰਭਾਲਣਾ ਪੈਂਦਾ ਹੈ, ਪਰ ਲੇਕਿਨ ਅੱਜ ਇਹ ਮੈਨੂੰ ਪਤਾ ਹੈ, ਇਹ ਜਿਹੜਾ ਸਾਰਾ ਪ੍ਰੋਗਰਾਮ ਹੈ ਇਹ ਰੰਧਾਵਾ ਸਾਹਿਬ ਦਾ ਨਹੀਂ, ਇਹ ਉਦੈਵੀਰ ਰੰਧਾਵਾ ਨੇ ਕੀਤਾ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰਾਂਗਾ। ਤੇ ਦੂਜਾ, ਹੁਣ ਤੂੰ ਰੰਧਾਵਾ ਨਹੀਂ ਕਹਿਣਾ, ਇਹ ਕਹਿੰਦਾ ਰੰਧਾਵਾ ਸਾਹਿਬ ਨੇ ਕੰਮ ਕੀਤੇ, ਉਹ ਕਹਿੰਦਾ ਤੇਰੇ ਬਾਪੂ ਨੇ ਕੀਤੇ। ਅੱਜ ਤੋਂ ਬਾਅਦ ਇਹ ਰੰਧਾਵਾ ਸਾਹਿਬ ਬਦਲ ਗਏ। ਬਾਪੂ ਬਾਪੂ ਕਹਿੰਦੇ ਸੀ, ਬੜੇ ਸੁਖਾਵੇ ਰਹਿੰਦੇ ਸੀ। ਉਹ ਜਿਹਦਾ ਪਿਓ ਰੰਧਾਵੇ ਵਰਗਾ ਹੋਵੇ, ਉਹਨੂੰ ਪਰਵਾਹ ਕਰਨ ਦੀ ਲੋੜ ਨਹੀਂ ਜੱਟਾ। ਸੋ ਬਾਪੂ ਦਾ ਇਹ ਸਾਰਾ ਸਰਮਾਇਆ। ਔਰ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ, ਅੱਜ ਦੀ ਜਿਹੜੀ ਸਭਾ ਹੈ, ਰੰਧਾਵਾ ਸਾਹਿਬ, ਮੈਂ ਤੇ ਬਾਜਵਾ ਸਾਹਿਬ ਘੁੰਮ ਰਹੇ ਆ ਤੇ ਕਹਿਣਾ ਕਿ ਇਹਨਾਂ ਨੂੰ, ਬਾਜਵਾ ਸਾਹਿਬ ਨੂੰ ਪਾੜੇ ਤੇ ਜੀਰੇ ਨੇ ਉਲਝਾ ਲਿਆ, ਕਿਉਂਕਿ ਪਤੰਦਰਾਂ ਨੇ ਫੱਟੇ ਹੀ ਬਾਹਲੇ ਸਾਡੇ ਚੱਕੀ ਗਏ। ਅੱਛਾ, ਸੋ ਅੱਜ ਦੀ ਜਿਹੜੀ ਇਹ ਸਭਾ, ਇਹ ਅਸੀਂ ਤਾਂ ਬਾਈ ਪੈਲਸਾਂ 'ਚ ਕਰਦੇ ਆ, ਗਰਮੀ ਦਾ ਮੌਸਮ ਹੈ, ਪਰ ਇਹ ਮਰਜੀਵੜੇ ਆ, ਮਰਜੀਵੜੇ ਜਿਹੜੇ ਅੱਜ ਚੱਲ ਕੇ ਆਏ ਆ, ਇਹ ਇਹਨਾਂ ਲੋਕਾਂ ਨੇ ਅੱਜ 46 45 ਡਿਗਰੀ ਦੇ ਵਿੱਚ ਐਡੀ ਵੱਡੀ ਸਭਾ ਮੰਡੀ ਦੇ ਵਿੱਚ, ਕੋਈ ਆਮ ਬੰਦਾ ਜੁਰਤ ਨਹੀਂ ਕਰ ਸਕਦਾ ਵੀ ਯਾਰ ਅੱਜ ਗਰਮੀ ਦੇ ਮੌਸਮ ਤੇ ਕੰਮ ਦੀ ਰੁੱਤ ਦੇ ਵਿੱਚ ਸਭਾ ਕਰਾਂਗੇ। ਇਹ ਤੁਹਾਡੇ ਕਰਕੇ, ਇਹਨਾਂ ਲੋਕਾਂ ਕਰਕੇ ਸੰਭਵ ਹੋਈ ਹੈ। ਬਾਕੀ ਚਿੰਤਾ ਨਾ ਕਰੋ, ਇਹ ਸਰਕਾਰ ਦੇ ਸਾਡੇ ਵੱਡੇ ਥੰਮ੍ਹ ਨੇ, ਲੀਡਰ ਨੇ। ਇਹਨਾਂ ਲੋਕਾਂ ਨੇ ਪੰਜਾਬ ਦੀਆਂ ਸਰਕਾਰਾਂ ਵੀ ਚਲਾਉਣੀਆਂ ਤੇ ਪੰਜਾਬ ਦੀਆਂ ਕਬੀਨਾਂ ਦੇ ਵਿੱਚ ਨਵੇਂ ਲੋਕਾਂ ਨੂੰ ਮੌਕਾ ਵੀ ਦੇਣਾ ਹੈ। ਮੈਂ ਕਿਹਾ ਵੀ ਉਹ ਕਹਿੰਦਾ ਸਾਡਾ ਬਾਪੂ ਫੀਮ ਖਾਂਦਾ ਮਗਰਲੇ 40 ਸਾਲਾਂ ਤੋਂ, ਕੋਈ ਕਹਿੰਦਾ ਸਾਡਾ ਬਾਪੂ ਭੁੱਕੀ ਖਾਂਦਾ ਮਗਰਲੇ 30 ਸਾਲਾਂ ਤੋਂ। ਮੈਂ ਕਿਸੇ ਨਸ਼ੇ ਦਾ ਹਾਮੀ ਨਹੀਂ ਭਰਦਾ। ਤੁਸੀਂ ਸਾਰੇ ਚਾਹ ਪੀਂਦੇ ਹੋ, ਉਹ ਬਈ ਪੀਂਦੇ ਹੋ ਕਿ ਨਹੀਂ ਪੀਂਦੇ? ਚਾਹ ਤੋਂ ਬਿਨਾਂ ਤੜਕੇ ਉੱਠਿਆ ਨਹੀਂ ਜਾਂਦਾ। ਚਾਹ ਇੱਕ ਅਮਲ ਹੈ, ਚਾਹ ਕੋਲੇ ਦੇ ਗਏ ਸੀ, ਇੱਕ ਨਸ਼ਾ ਹੈ। ਜਦੋਂ ਚਾਹ ਨਹੀਂ ਛੱਡੀ ਜਾ ਰਹੀ, ਫਿਰ ਚਿੱਟਾ ਕਿਵੇਂ ਛੱਡੋਗੇ? ਸਾਨੂੰ ਆਲਟਰਨੇਟਿਵ ਕੁਝ ਸੋਚਣਾ ਪਏਗਾ। ਜੇ ਲੋਕਾਂ ਦੀ ਜਾਨ ਬਚਾਉਣੀ ਹੈ ਥੋੜੇ ਸਮੇਂ ਵਾਸਤੇ, ਸਾਨੂੰ ਇਹ ਸਿੰਥੈਟਿਕ ਡਰੱਗਸ ਘਟਾਉਣ ਵਾਸਤੇ, ਸਾਡੇ ਉੱਥੇ ਚਿੱਟਾ ਤਾਂ ਘੱਟ ਹੈ ਕਿਉਂਕਿ ਰਾਜਸਥਾਨ ਬਾਰਡਰ ਲੱਗਦਾ ਹੈ ਤੇ ਉਸੇ ਬਾਰਡਰ ਤੋਂ ਅਫੀਮ ਤੇ ਭੁੱਕੀ ਦੇ, ਉੱਥੇ ਭੁੱਕੀ ਦੇ ਠੇਕੇ ਸੀ, ਇਸ ਕਰਕੇ ਲੋਕ ਭੁੱਕੀ ਲਿਆਉਂਦੇ ਸੀ ਤੇ ਸਾਡੇ ਉਹ ਸਿੰਥੈਟਿਕ ਡਰੱਗਸ ਘਟੀ ਹੈ, ਘੱਟ ਹੈ। ਸੋ ਕਹਿਣ ਦਾ ਭਾਵ ਸਾਨੂੰ ਆਲਟਰਨੇਟਿਵ ਹੱਲ ਕੱਢਣਾ ਪਏਗਾ ਅਗਰ ਅਸੀਂ ਨਸ਼ਾ ਬੰਦ ਕਰਨਾ ਚਾਹੁੰਦੇ ਹੋ, ਕਿਉਂਕਿ ਕੈਨੇਡਾ 'ਚ ਮਰਵਾਨਾ ਨਾਮ ਦਾ ਨਸ਼ਾ ਉਹਨਾਂ ਨੇ ਲੀਗਲਾਈਜ਼ ਕਰਤਾ, ਉਹਦੇ ਠੇਕੇ ਖੋਲ੍ਹਤੇ ਹੈ। ਸਾਨੂੰ ਸੋਚਣਾ ਪਏਗਾ ਕਿਉਂਕਿ ਸਾਡੇ ਬੱਚੇ ਨਾ ਮਰਨ, ਕਮ ਸੇ ਕਮ ਸਾਡਾ ਬੱਚਾ 30 40 ਸਾਲ, 50 ਸਾਲ ਜਿਉਂਦਾ ਰਹੇ। ਇਹੋ ਜਿਹੀਆਂ ਵਿਉਂਤਾਂ ਸਾਨੂੰ ਆਉਣ ਵਾਲੇ ਸਮੇਂ 'ਚ ਬਣਾਉਣੀਆਂ ਪੈਣੀਆਂ। ਸੋ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਮੈਂ ਆਪਣੀ ਗੱਲ ਨੂੰ ਸਮਾਪਤ ਕਰਦਾ, ਦੋ ਚਾਰ ਗੱਲਾਂ ਕਹਿਣੀਆਂ ਚਾਹੁੰਦਾ। ਅੱਜ ਇੱਕ ਗੱਲ ਤਾਂ ਪਤਾ ਚੱਲ ਗਈ, ਕੋਨੇ ਕੋਨੇ ਵਿੱਚ ਆਹ ਜਿਹੜੀ ਕਿਤਾਬ Rahul Gandhi ਦੇ ਹੱਥ ਵਿੱਚ ਹੈ, ਸਾਡਾ ਸੰਵਿਧਾਨ, ਬਾਬਾ ਸਾਹਿਬ ਅੰਬੇਦਕਰ ਦਾ ਸਾਨੂੰ ਦਿੱਤਾ ਹੋਇਆ ਹੱਕ, ਅਗਰ ਮੈਂ ਇਸ ਦੀ ਵਿਆਖਿਆ ਕਰਾਂ ਤਾਂ ਇੱਕ ਲਾਈਨ ਦੇ ਵਿੱਚ ਸੰਵਿਧਾਨ ਦੀ ਵਿਆਖਿਆ ਕਿ ਸਾਨੂੰ ਇਸ ਸੰਵਿਧਾਨ ਨੇ ਪਰਜਾ ਤੋਂ ਇਨਸਾਨ ਬਣਨ ਦਾ ਦਰਜਾ, ਇਨਸਾਨੀਅਤ ਦਾ ਤੇ ਸਾਡਾ ਹੱਕ ਦਿੱਤਾ। ਪਹਿਲਾਂ ਅਸੀਂ ਰਾਜੇ ਮਹਾਰਾਜਿਆਂ ਦੀ ਪਰਜਾ ਹੋਇਆ ਕਰਦੇ ਸਾਂ ਤੇ ਜਦੋਂ ਇਹ ਸੰਵਿਧਾਨ ਹੋਂਦ ਚ ਆਇਆ ਤੇ ਸਾਨੂੰ ਆਪਦੇ ਹੱਕਾਂ ਤੋਂ ਬਾਬਾ ਸਾਹਿਬ ਅੰਬੇਦਕਰ ਨੇ ਜਾਣੂ ਕਰਵਾ ਕੇ ਸਾਨੂੰ ਹੱਕ ਦਿਵਾਉਣ ਦਾ ਕੰਮ ਕੀਤਾ। 2 ਸਾਲ 11 ਮਹੀਨੇ ਤੇ 18 ਦਿਨ ਇਸ ਸੰਵਿਧਾਨ ਦਾ ਨਿਰਮਾਣ ਹੋਣ ਚ ਲੱਗੇ। ਬੇਸ਼ੱਕ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹਦੇ ਬਾਰੇ ਬਹੁਤੀ ਜਾਣਕਾਰੀ ਨਹੀਂ ਹੈ, ਲੇਕਿਨ ਅਗਰ ਸੰਵਿਧਾਨ ਨਾ ਹੁੰਦਾ ਤਾਂ ਤੁਸੀਂ ਆਪਣੀ ਆਵਾਜ਼ ਬੁਲੰਦ ਨਹੀਂ ਕਰ ਸਕਦੇ ਸੀ। ਜੇ ਚਾਈਨਾ ਦੀ ਗੱਲ ਕਰੋ ਤੇ ਚਾਈਨਾ 'ਚ ਕੋਈ ਵਿਅਕਤੀ ਮੁਰਦਾਬਾਦ ਦਾ ਨਾਰਾ ਨਹੀਂ ਲਾ ਸਕਦਾ ਤੇ ਸਰਕਾਰਾਂ ਦੇ ਖਿਲਾਫ ਕਿਸੇ ਵੀ ਸੜਕ ਤੇ ਬੈਠ ਕੇ ਮਜ਼ਾਰਾਂ ਤੇ ਉੱਚੀ ਆਵਾਜ਼ 'ਚ ਅਗਰ ਕੋਈ ਗੱਲ ਕਰਦਾ ਹੈ ਤਾਂ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਉੱਥੇ ਲੋਕਤੰਤਰ ਨਹੀਂ ਹੈ। ਇਹ ਲੋਕਤੰਤਰ ਤੇ ਪ੍ਰਜਾਤੰਤਰ ਜੇ ਕਿਸੇ ਨੇ ਦਿੱਤਾ ਤਾਂ ਸਾਡੇ ਇਸ ਸੰਵਿਧਾਨ ਨੇ ਸਾਨੂੰ ਇਹ ਸਭ ਕੁਝ ਦਵਾਇਆ। ਮੇਰੇ ਸਾਥੀਓ, ਮੈਂ ਇਸ ਕਰਕੇ ਸੰਵਿਧਾਨ ਦੀ ਗੱਲ ਕਰਨੀ ਚਾਹੁੰਦਾ, ਮੇਰੇ ਤੋਂ ਬੋਲਣ ਤੋਂ ਪਹਿਲਾਂ ਬੁਲਾਰਿਆਂ ਨੇ ਅੱਜ ਦੇਸ਼ ਦੀਆਂ ਕਦਰਾਂ ਕੀਮਤਾਂ ਬਾਰੇ ਜੋ ਦੇਸ਼ ਦੇ ਅੰਦਰ ਹੋ ਰਿਹਾ ਹੈ, ਜੋ ਪੰਜਾਬ ਦੇ ਅੰਦਰ ਹੋ ਰਿਹਾ ਹੈ, ਉਹਦੇ ਬਾਰੇ ਤੁਹਾਨੂੰ ਜਾਣੂ ਕਰਵਾਇਆ। ਅੱਜ ਪੰਜਾਬ ਦਾ ਜਿਹੜਾ ਕਿਸਾਨ ਸੀਗਾ ਉਹ ਦਿੱਲੀ ਨਹੀਂ ਜਾ ਸਕਦਾ, ਸਾਡਾ ਅਧਿਕਾਰ ਖੋਹ ਲਿਆ ਗਿਆ। ਇਸ ਕਰਕੇ ਸਾਨੂੰ ਸੰਵਿਧਾਨ ਦੀ ਇਹ ਸਭਾ ਬੁਲਾਉਣੀ ਪਈ, ਕਿਉਂਕਿ ਕਿਸਾਨ ਕੋਲੇ ਦਿੱਲੀ ਜਾਣ ਦਾ ਹੱਕ ਹੈ। ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ। ਦਿੱਲੀ ਆਜ਼ਾਦ ਕਰਾਉਣ ਵਾਸਤੇ ਤੇ ਲਾਲ ਕਿਲੇ ਤੇ ਜਦੋਂ ਤਿਰੰਗਾ ਦੇਸ਼ ਦਾ ਪ੍ਰਧਾਨ ਮੰਤਰੀ ਲਹਿਰਾਉਂਦਾ ਹੈ, ਉਹਦੇ ਵਿੱਚ ਸਭ ਤੋਂ ਵੱਧ ਅਗਰ ਕਿਸੇ ਨੇ ਖੂਨ ਡੋਲਿਆ ਤੇ ਉਹ ਪੰਜਾਬ ਦੇ ਲੋਕਾਂ ਨੇ ਡੋਲਿਆ। ਅਸੀਂ ਉੱਥੇ ਜਿਹੜਾ ਝੰਡਾ ਲਹਿਰਾਉਣ ਦਾ ਹੱਕ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦਿੱਤਾ ਤੇ ਅੱਜ ਪੰਜਾਬ ਦੇ ਕਿਸਾਨ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ। ਇੱਥੋਂ ਤੱਕ ਨਹੀਂ, ਇਹ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਆਰਐਸਐਸ ਦੇ ਇਸ਼ਾਰੇ ਤੇ, ਅਮਿਤ ਸ਼ਾਹ ਦੇ ਇਸ਼ਾਰੇ ਤੇ ਪੰਜਾਬ ਦੇ ਕਿਸਾਨਾਂ ਤੇ ਰਾਤ ਦੇ 1 ਵਜੇ ਜਿਵੇਂ ਅਹਿਮਦ ਸ਼ਾਹ ਅਬਦਾਲੀ ਹਮਲਾ ਕਰਿਆ ਕਰਦਾ ਸੀ, ਇਸ ਤਰ੍ਹਾਂ ਹਮਲਾ ਕਰਕੇ ਮੇਰੇ ਪੰਜਾਬ ਦੇ ਉਹਨਾਂ ਕਿਸਾਨਾਂ ਦੀਆਂ, ਜਿਨ੍ਹਾਂ ਨੇ ਇਸ ਦੇਸ਼ ਦਾ ਕਿਸੇ ਸਮੇਂ ਢਿੱਡ ਭਰਿਆ, ਉਹਨਾਂ ਦੀਆਂ ਪੱਗਾਂ ਲਾਹ ਕੇ ਕੇਸਾਂ ਤੋਂ ਇਸ ਮੁੱਖ ਮੰਤਰੀ ਨੇ ਘੜੀਸਿਆ। ਇੱਥੋਂ ਤੱਕ ਨਹੀਂ, ਸਾਡੀਆਂ ਬੀਬੀਆਂ, ਸਾਡੀਆਂ ਮਾਵਾਂ ਤੇ ਭੈਣਾਂ, ਉਹਨਾਂ ਦੀਆਂ ਚੁੰਨੀਆਂ ਲਾਹ ਲਾਹ ਕੇ ਭਜਾਇਆ ਗਿਆ ਤੇ ਉਹਨਾਂ ਦੇ ਸਾਧਨ ਤੇ ਸੰਦ ਇਹਨਾਂ ਮਸੰਦਾਂ ਦੇ, ਇਹਨਾਂ ਦੇ ਐਮਐਲਏ ਦੇ ਘਰੋਂ ਸਾਡੇ ਟਰਾਲੇ ਤੇ ਸਾਡੇ ਟਰੈਕਟਰ ਮਿਲੇ। ਇਹ ਸੰਵਿਧਾਨ ਦੀ ਉਲੰਘਣਾ ਹੈ। ਭਗਵੰਤ ਮਾਨ ਸਿਆ, ਤਾਕਤਾਂ ਸਦਾ ਨਹੀਂ ਰਹਿੰਦੀਆਂ। ਮੋਦੀ ਸਾਹਿਬ, ਤਾਕਤਾਂ ਸਦਾ ਨਹੀਂ ਰਹਿੰਦੀਆਂ। ਅਗਰ ਸੰਵਿਧਾਨ ਦੀ ਉਲੰਘਣਾ ਕਰੋਗੇ ਤਾਂ ਤੁਹਾਨੂੰ ਦੇਸ਼ ਦੇ ਲੋਕ ਬਖਸ਼ਣਗੇ ਨਹੀਂ। ਸਾਡੇ ਹੱਕ ਖੋਹਣ ਦੀ ਕੋਸ਼ਿਸ਼ ਨਾ ਕਰੋ। ਇਸ ਕਰਕੇ ਅੱਜ ਅਸੀਂ ਪੂਰੇ ਦੇਸ਼ ਦੇ ਅੰਦਰ ਸੰਵਿਧਾਨ ਬਚਾਓ ਸਭਾਵਾਂ ਕਰ ਰਹੇ ਹਾਂ। ਆ ਬੈਠੇ ਨੇ ਪ੍ਰਤਾਪ ਸਿੰਘ ਬਾਜਵਾ ਸਾਹਿਬ, ਇਹਨਾਂ ਨੇ ਮੁੱਖ ਮੰਤਰੀ ਨੂੰ ਕਿਹਾ, ਕਹਿੰਦਾ ਇਹਨਾਂ ਨੇ ਕਿਹਾ ਕਿ ਇੰਨੇ ਬੰਬ ਆਏ ਹੋਏ ਹੈ, ਹੈਂਡ ਗ੍ਰਨੇਡ ਇੰਨੇ ਚੱਲ ਗਏ ਹੈ, ਇੰਨੇ ਚੱਲਣੇ ਬਾਕੀ ਹੈ, ਰੋਜ਼ਾਨਾ ਹੈਂਡ ਗ੍ਰਨੇਡ ਪੰਜਾਬ ਦੇ ਅੰਦਰ ਡਿੱਗਦੇ ਹੈ। ਜਿਹੜਾ ਪੁਰਾਣਾ ਪੰਜਾਬ, ਜਦੋਂ ਪੰਜਾਬ ਦੇ ਵਿੱਚ ਅੱਗ ਮਚਿਆ ਕਰਦੀ ਸੀ, ਇਸੇ ਤਰ੍ਹਾਂ ਦਾ ਮਾਹੌਲ ਸ਼ੁਰੂ ਹੋਇਆ ਸੀ। ਇਹਨਾਂ ਨੇ ਕਿਹਾ ਪੰਜਾਬ ਨੂੰ ਬਚਾ, ਮੇਰੇ ਕੋਲੇ ਖਬਰ ਹੈ, ਲੇਕਿਨ ਇਹਨਾਂ ਦੀ ਗੱਲ ਨਾ ਸੁਣਦੇ ਹੋਏ ਇਹਨਾਂ ਤੇ ਮੁਕੱਦਮਾ ਦਰਜ ਕਰਤਾ। ਇਹ ਸੰਵਿਧਾਨ ਦੀ ਉਲੰਘਣਾ ਹੈ। ਸੋ ਇਸ ਕਰਕੇ ਅੱਜ ਅਸੀਂ ਤੁਹਾਡੇ ਕੋਲੇ ਆਏ ਹਾਂ। Congress ਪਾਰਟੀ, ਕਈ ਵਾਰੀ ਸਾਨੂੰ ਕਈ ਲੋਕ ਸਵਾਲ ਕਰ ਲੈਂਦੇ ਆ, ਨੌਜਵਾਨ ਮੁੰਡੇ ਕਹਿੰਦੇ Congress ਪਾਰਟੀ ਨੇ ਕੀ ਕੀਤਾ। ਅੱਜ ਮੈਂ ਦੱਸਣਾ ਚਾਹੁੰਦਾ, ਜਿਹੜੀ ਆਰਐਸਐਸ ਹੈ, ਜਿਹਨੇ ਹੁਣ ਸਿੱਖਾਂ ਦੇ ਮੁੰਡਿਆਂ ਨੂੰ, ਦਾੜ੍ਹੀ ਕੇਸ ਵਾਲਿਆਂ ਨੂੰ ਆਪਦੇ 20-20 ਹਜ਼ਾਰ ਰੁਪਏ ਦੀ ਨੌਕਰੀ ਤੇ ਰੱਖ ਲਿਆ। ਕਈ ਸਿੱਖਾਂ ਦੇ ਮੁੰਡੇ ਪੰਜਾਬ ਦੇ ਵਿੱਚ ਆਰਐਸਐਸ ਦਾ ਪ੍ਰਚਾਰ ਕਰ ਰਹੇ ਹੈ। ਕਿਉਂ? ਇਹ ਉਹ ਆਰਐਸਐਸ ਜਿਹੜੀ 1925 ਚ ਬਣੀ ਸੀ, ਜਿਹੜੇ ਹੁਣ ਤੱਕ 6 ਮੁਖੀ ਹੋਏ ਹੈ।
100 ਸਾਲ ਚ ਕੇਵਲ 6 ਮੁਖੀ, ਔਰ ਇਹਨਾਂ ਲੋਕਾਂ ਨੇ 55 ਸਾਲ ਦੇਸ਼ ਦਾ ਤਿਰੰਗਾ ਝੰਡਾ, ਕਿਉਂਕਿ ਜਦੋਂ ਤਿਰੰਗੇ ਦਾ ਨਿਰਮਾਣ ਹੋਇਆ ਤੇ ਇਹਨਾਂ ਨੇ ਕਿਹਾ, ਆਰਐਸਐਸ ਨੇ ਕਿਹਾ, ਕਹਿੰਦਾ ਇਹ ਤਿੰਨ ਰੰਗ ਅਸ਼ੁੱਧ ਹੈ, ਅਸੀਂ ਆਰਐਸਐਸ ਦੇ ਹੈੱਡਕੁਆਟਰ ਤੇ ਇਹ ਤਿਰੰਗਾ ਨਹੀਂ ਲਹਿਰਾਵਾਂਗੇ। ਇਹ ਰਿਕਾਰਡ ਕਹਿ ਰਿਹਾ ਹੈ, ਇਹ ਰਿਕਾਰਡ ਕਹਿ ਰਿਹਾ ਮੇਰੇ ਸਤਿਕਾਰਯੋਗ ਭਰਾਓ। ਤੇ ਜਦੋਂ ਸੰਵਿਧਾਨ ਦੀ ਨਿਰਮਾਣ ਹੋਇਆ ਤੇ ਗਵਾਲਕਰ ਹੁੰਦਾ ਸੀ 240, ਇਹ 1940 ਤੋਂ ਲੈ ਕੇ 1975 ਤੱਕ ਇਹਨਾਂ ਦਾ ਮੁਖੀ, ਤੇ ਉਹਨੇ ਕਿਹਾ, ਕਹਿੰਦਾ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਇਹ ਤਾਂ ਕਾਗਜ਼ ਇਕੱਠੇ ਕੀਤੇ ਦੂਜੇ ਦੇਸ਼ਾਂ ਤੋਂ, ਮੈਂ ਨਹੀਂ ਮੰਨਦਾ। 238ਵੇਂ ਸਫੇ ਤੇ ਅੰਗਰੇਜ਼ੀ ਦੀ ਕਿਤਾਬ ਹੈ ਬੰਚ ਆਫ ਥਾਟਸ, ਕਿ ਮੇਰੀ ਸੋਚ ਦੀ ਨਹੀਂ ਮੰਨਦਾ। ਤੇ ਇਸ ਵਾਰੀ ਰਾਜ ਸਭਾ 'ਚ ਇਸੇ कर लगा रखी है, अगर इतनी बार भगवान का नाम लेते तो शायद स्वर्गों में चले जाते। ये सोच है। ਤੇ ਜਿਹੜੀ ਮੈਂ ਤੁਹਾਨੂੰ ਗੱਲ
ਨਵੇਂ ਸਿਰਿਓਂ ਹੋਰ ਸਕੈਮ ਕਰਨ ਦੀ ਲੋੜ ਹੈ। ਚੰਗੇ ਬੰਦੇ ਵੀ ਹੈ, ਬਦਕਿਸਮਤੀ ਹੈ ਸਾਡੇ ਵੇਲੇ ਵੀ। ਮੈਂ ਤੁਹਾਡੇ ਤੋਂ, ਤੁਹਾਨੂੰ ਤਾਂ ਮਿਲੇ 3 ਮਹੀਨੇ ਨੇ, ਆਪਣੀ ਸਰਕਾਰ ਦੇ ਵਿੱਚ ਵੀ ਕੋਈ ਬਹੁਤ ਚੰਗੇ ਅਫਸਰ ਨਹੀਂ ਸੀ ਆਪਾਂ ਲੱਭਦੇ। ਹੁਣ ਉਹੀ ਅਫਸਰ ਰਿਪੀਟ ਹੋ ਰਹੇ ਨੇ। ਪੰਜਾਬ ਪੁਲਿਸ 'ਚ ਚੰਗੇ ਬੰਦੇ ਹੈ, ਸਾਰੇ ਇੱਕੋ ਜਿਹੇ ਨਹੀਂ। ਜੇ ਚੰਗੇ ਬੰਦਿਆਂ ਨੂੰ, ਜਿਹੜੇ ਗੁਰੂ ਮਹਾਰਾਜ ਸਾਹਿਬ ਕੋਲ ਡਰਦੇ ਨੇ, ਇਮਾਨਦਾਰੀ ਨਾਲ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਨੇ, ਇਮਾਨਦਾਰੀ ਨਾਲ ਆਪਣੇ ਸੂਬੇ ਦੀ ਸੇਵਾ ਕਰਨਾ ਚਾਹੁੰਦੇ ਨੇ, ਉਸ ਕਿਸਮ ਦੇ ਬੰਦਿਆਂ ਨੂੰ ਅੱਗੇ ਲਿਆਵਾਂਗੇ, ਅਸੀਂ ਲੈ ਕੇ ਆਵਾਂਗੇ। ਬਾਕੀ ਗੱਲਾਂ ਮੈਂ ਬਾਅਦ ਦੀਆਂ, ਜਿੱਦਣ ਸਰਕਾਰ ਆ ਗਈ, ਪਾੜਾ ਸਾਹਿਬ ਤੇ ਜ਼ੀਰਾ ਸਾਹਿਬ ਨੂੰ ਅਸੀਂ ਪੂਰਨ ਤਾਕਤ ਦੇ ਲੈਣੀ ਹੈ। ਕਾਕਾ, ਜਿਹਦਾ ਜਿਹਦਾ ਸੁਧਾਰ ਕਰਨਾ ਤੁਸੀਂ ਕਰ ਲਓ, ਉਹ ਅਸੀਂ ਫੋਰਸ ਇਹਨਾਂ ਤੇ ਛੱਡਣੀ। ਓਏ ਬਾਪੂ ਬੈਠਾ ਸੀ ਇੱਕ ਥੱਲੇ ਡਾਂਗ ਲੈ ਕੇ ਇੱਥੇ ਆ ਥੋੜੀ ਜਿਹੀ ਉਤਾਂਹ ਨੂੰ। ਆਪਣੇ ਬਾਪੂ ਦੀ ਡਾਂਗ ਅਸੀਂ ਇਹ ਦੋਨਾਂ ਨੂੰ, ਨੌਜਵਾਨੋਂ ਉੱਠੋ ਥੋੜੇ, ਇਹ ਦੋਨਾਂ ਦੇ ਹੱਥ 'ਚ ਫੜਾਈ, ਇਹ ਅੱਗੇ ਆਪਣਾ ਕੰਮ ਸਾਂਭਣਗੇ, ਬੁੱਢਿਆਂ ਨੂੰ ਸਾਨੂੰ ਤੰਗ ਨਾ ਕਰੋ। ਅਸੀਂ ਆਪਣਾ ਕਹਿਤਾ, ਸਾਨੂੰ ਬੁੱਢਿਆਂ ਨੂੰ ਤੰਗ ਨਾ ਕਰਿਓ। ਪਾੜਾ ਸਾਹਿਬ ਬੋਲਦੇ ਕਹਿ ਗਏ ਨੇ ਕਿ ਜੇ ਬੁੱਢੇ ਨਾ ਸਟੇਜ ਤੇ ਬੈਠੇ ਸੁਧਰੇ ਤਾਂ ਅਸੀਂ ਡਾਂਗ ਕੱਢ ਲਾਂਗੇ। ਡਾਂਗ ਸਾਡੇ ਤੇ ਨਾ ਕੱਢੋ, ਜਿੱਥੇ ਕੱਢਣ ਦੀ ਲੋੜ ਉੱਥੇ ਕੱਢਿਓ, ਅਸੀਂ ਤੁਹਾਡੇ ਮੁਤਾਬਕ ਹੀ ਚੱਲਾਂਗੇ। ਅਸੀਂ ਹੁਣ ਉਸ ਉਮਰ 'ਚ ਆ ਗਏ ਆ, ਸਾਡੇ ਤੋਂ ਤੁਹਾਨੂੰ ਇਹੀ ਆਸ ਸੀ ਜਿਹੜੀ ਤੁਸੀਂ ਦੱਸੀ ਹੈ ਕਿ ਜੇ ਤੁਸੀਂ ਨਾ ਸੁਧਰੇ ਤਾਂ ਡਾਂਗ ਹੀ ਤੁਹਾਡੇ ਤੇ ਕੱਢ ਲੈਣੀ। ਤੋ ਅਸੀਂ ਤਾਂ ਪਹਿਲਾਂ ਹੀ ਤੁਹਾਨੂੰ ਆਪਣਾ ਸਾਰਾ ਕੁਝ ਲੀਡਰ ਮੰਨਿਆ, ਇਹ ਤੁਸੀਂ ਕਰਿਓ। ਸੋ ਲੰਬਾ ਨਾ ਜਾਂਦਾ ਹੋਇਆ, ਗਰਮੀ ਬਹੁਤ। ਰੰਧਾਵਾ ਪਰਿਵਾਰ ਦੇ ਨਾਲ ਤੀਜੀ ਚੌਥੀ ਪੀੜ੍ਹੀ ਦਾ ਰਿਸ਼ਤਾ ਹੈ ਸੀ। ਰੰਧਾਵਾ ਜੀ, ਤੁਸੀਂ ਬਹੁਤ ਖੁਸ਼ਕਿਸਮਤ। ਇਹ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਧਰਤੀ। ਮੇਰੀ ਇੱਕ ਅਪੀਲ ਇੱਥੋਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਹੋਏਗੀ ਕਿ ਅਸੀਂ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਬਣਾਇਆ ਸੀ, ਬਿਹਤਰੀਨ ਕਦਮ ਉਠਾਇਆ ਸੀ, ਠੀਕ ਹੈ ਜੰਗ ਦੇ ਕਾਰਨ ਇਸ ਟਾਈਮ ਕੋਰੀਡੋਰ ਬੰਦ ਹੈ, ਕਿਰਪਾ ਕਰਕੇ ਜਿਹੜੇ ਯਾਤਰੂ ਉੱਥੇ ਜਾਣਾ ਚਾਹੁੰਦੇ ਨੇ, ਮੱਥਾ ਟੇਕਣਾ ਚਾਹੁੰਦੇ, ਕਿਰਪਾ ਕਰਕੇ ਉਹ ਸਾਡਾ ਕੋਰੀਡੋਰ ਖੋਲ੍ਹਿਆ। ਅਸੀਂ ਇਸ ਸਟੇਜ ਤੋਂ ਸਾਡੀ ਮੰਗ ਇਹ ਹੈ, ਤੋ ਲੰਬਾ ਨਾ ਬਹੁਤਾ ਜਾਂਦਾ ਹੋਇਆ, ਬਾਕੀ ਗੱਲ ਸੰਵਿਧਾਨ ਤੇ ਪ੍ਰਧਾਨ ਜੀ ਕਰਨਗੇ। ਮੈਂ ਤੇ ਇੰਨੀ ਯਕੀਨ ਦਿਵਾਉਣਾ ਚਾਹੁੰਦਾ ਰੰਧਾਵਾ ਸਾਹਿਬ, ਜਿਹੜਾ ਜਿਹੜਾ ਮਸਲਾ ਤੁਸੀਂ ਕਹੋਗੇ, ਪਹਿਲੇ ਵੀ ਅਸੈਂਬਲੀ 'ਚ ਉਠਾਉਂਦੇ ਰਹੇ, ਉਹ ਗੱਲ ਵੱਖਰੀ ਹੈ ਕਿ ਕੈਮਰੇ ਸਾਡੇ ਹੱਥ 'ਚ ਨੇ। ਤੁਸੀਂ ਵੇਖਦੇ ਹੋ ਜਦੋਂ ਅਸੀਂ ਬੋਲਦੇ ਹਾਂ, ਲੌਂਗ ਸ਼ਾਟ ਹੁੰਦੀ, ਤੁਹਾਨੂੰ ਪਤਾ ਹੀ ਲੱਗਦਾ ਬੋਲ ਕੌਣ ਰਿਹਾ। ਜਦੋਂ ਇਹ ਮੁੱਖ ਮੰਤਰੀ ਬੋਲਦਾ ਉਦੋਂ ਸਾਰਾ ਕੈਮਰਾ ਇਸ ਤੇ ਫੋਕਸ ਕਰਦੇ ਆ, ਲੱਗਦਾ ਇਕੱਲਾ ਹੀ ਬੋਲ ਰਿਹਾ, ਕੋਈ ਜਵਾਬ ਕੋਈ ਨਹੀਂ ਦੇ ਰਿਹਾ। ਇਹਨੂੰ ਪੂਰਨ ਜਵਾਬ ਮਿਲਦਾ। ਤੇ ਅਸੀਂ ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਸਟੇਜ ਤੋਂ ਕਹਿੰਦੇ ਆ, ਮੇਰੇ ਵੀਰੋ ਮੇਰੀ ਸੁਣੋ, ਇਹਨਾਂ ਨੂੰ ਬੰਦੇ ਦਾ ਪੁੱਤਰ ਅਸੀਂ ਇਕੱਠੇ ਹੋ ਕੇ ਬਣਾਵਾਂਗੇ, ਇਹਨਾਂ ਦਾ ਸੁੱਕਾ ਨਹੀਂ ਜਾਏਗਾ। ਪਹਿਲੇ 6 ਮਹੀਨੇ ਅਸੀਂ ਇਹਨਾਂ ਤੇ ਲਾਵਾਂਗੇ। ਸਾਰਿਆਂ ਨਾਲੋਂ ਪਹਿਲਾ ਹੱਥ ਜੇ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, Congress ਦੀ ਸਰਕਾਰ ਹੈ, ਪਹਿਲਾ ਬੰਦਾ ਭਗਵੰਤ ਸਿੰਘ ਮਾਨ ਹੋਏਗਾ ਜਿਹੜਾ ਆਉਣ ਵਾਲੀ ਥਾਂ ਤੇ ਜਾਏ। ਇਹ ਸਾਡਾ ਯਕੀਨ। ਬਾਕੀ ਲਿਸਟਾਂ ਦੋਵਾਂ ਨੇ ਬਣਾ ਲੈਣੀ ਹੈ, ਜਿੱਥੇ ਜਿੱਥੇ ਲਈ ਚੱਲਿਓ ਲਿਸਟਾਂ ਇਹ ਲਈ ਆਉਣਗੇ ਤੇ ਬਾਕੀ ਇਹਨਾਂ ਨੂੰ ਖੁੱਲੀ ਛੁੱਟੀ ਹੋਏਗੀ। ਜਿਹਦਾ ਜਿਹਦਾ ਤੁਸੀਂ ਸੁਧਾਰ ਕਰਨਾ ਕਰ ਲਿਓ, ਇਹ ਕੰਮ ਇਹਨਾਂ ਤੇ ਛੱਡਿਆ। ਪੰਜਾਬ ਦੀ ਜ਼ਿੰਦਗੀ ਮਹਿਫੂਜ਼ ਕਰਨੀ ਆਪਣੇ ਨੌਜਵਾਨ ਬੱਚਿਆਂ ਦੀ। ਇੱਕ ਮੇਰੀ ਸੁਣ ਲਓ ਰੰਧਾਵਾ ਸਾਹਿਬ, ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਬੈਠੀਆਂ, ਸਾਨੂੰ ਮਾਣ ਹੈ ਜਿਹੜੀਆਂ ਪਹਿਲੀਆਂ ਦੋ ਤਗੜੀਆਂ ਰੈਜੀਮੈਂਟਾਂ ਆਪਣੀ ਕੌਮ ਦੀ ਖਾਤਰ ਬੁੱਢਾ ਦਲ ਤੇ ਤਰਨਾ ਦਲ ਬਣਿਆ, ਅੱਜ ਦੇ ਦਿਨ ਤੱਕ ਇਹਨਾਂ ਦੇ ਬਾਣੇ ਤੇ ਸਾਨੂੰ ਮਾਣ ਆ। ਦੇਖੋ ਮੇਰੇ ਵੀਰੋ, ਪੰਜਾਬੀ ਭਰਾਓ, ਇਹ ਗੱਲ ਚੰਗੀ ਤਰ੍ਹਾਂ ਸਮਝ ਲਓ, ਇਹ ਲੀਡਰਸ਼ਿਪ ਇਹੋ ਜਿਹੀ ਲੈ ਕੇ ਆਓ ਪਾਰਟੀ ਜਿਹੜੀ ਪੰਜਾਬ ਨੂੰ ਇੱਕ ਵਾਰ ਫੇਰ ਪੈਰਾਂ ਸਿਰ ਕਰ ਸਕੇ। ਤੁਹਾਨੂੰ ਯਾਦ ਹੋਏਗਾ ਪੰਜਾਬ ਜਿੱਥੇ ਵੀ ਅੱਜ ਇਹ ਹਮੇਸ਼ਾ Congress ਦੀਆਂ ਸਰਕਾਰਾਂ, ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਕੈਰੋਂ ਐਗਰੀਕਲਚਰ ਯੂਨੀਵਰਸਿਟੀ ਲੈ ਕੇ ਆਏ, ਭਾਖੜਾ ਲੈ ਕੇ ਆਏ, ਪੀਜੀਆਈ ਲੈ ਕੇ ਆਏ, ਚੰਡੀਗੜ੍ਹ ਲੈ ਕੇ ਆਏ, ਪਿੰਡਾਂ ਵਿੱਚ ਪੇਂਡੂ ਸੜਕਾਂ ਲੈ ਕੇ ਆਏ, ਹਰ ਚੀਜ਼ ਜਿਹੜੀ ਹੈ Congress ਦੀਆਂ ਸਰਕਾਰਾਂ ਨੇ। ਹੁਣ ਇਹਨਾਂ ਤੋਂ ਬਾਅਦ ਆ ਫਰਜ਼ੀ ਇਨਕਲਾਬੀਆਂ ਤੋਂ ਖਹਿੜਾ ਛਡਾਉਣ ਤੋਂ ਬਾਅਦ ਪੰਜਾਬ ਨੂੰ ਸ਼ਾਂਤ ਕਰਨਾ, ਆਪਣੀ ਪਹਿਚਾਣ ਬਚਾਉਣੀ ਪੈਣੀ, ਬਾਕੀ ਦਾ ਕੰਮ ਸਾਰਾ ਹੋ ਜਾਏਗਾ। ਮੈਂ ਤੇ ਹੱਥ ਜੋੜ ਕੇ ਤੁਹਾਨੂੰ ਇਹੀ ਗੁਜ਼ਾਰਿਸ਼ ਕਰਨੀ, ਤੁਸੀਂ ਇਕੱਠੇ ਹੋਵੋ, ਸੂਝ ਬੂਝ ਨਾਲ ਵੋਟਾਂ ਪਾਈਏ। ਆਪਣੀ ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਵੱਲ ਜਾ ਰਹੀ, ਦੇਖੋ ਨਸ਼ਾ, ਤੁਸੀਂ ਇੱਥੇ ਬੈਠੇ ਇਹਨਾਂ ਦੇ ਐਮਐਲਏ ਨੇ ਰੰਧਾਵਾ ਸਾਹਿਬ, ਤੁਸੀਂ ਲੱਭਣੇ ਕਿੱਥੇ ਨੇ? ਤੁਸੀਂ ਕਹੀ ਜਾਂਦੇ ਹੋ ਜੀਰਾ ਜੀ ਤੇ ਪਾੜਾ ਜੀ ਲੰਮੇ ਪਾਣੇ, ਤੇ ਮੁੱਖ ਮੰਤਰੀ ਤੋਂ ਲੈ ਕੇ ਸਾਰੇ ਨੇ ਤੇ ਸਾਰੇ ਪਰਿਵਾਰਾਂ ਨੂੰ ਪੀਆਰ ਲਾ ਕੇ ਬਾਹਰਲੇ ਵਿਦੇਸ਼ਾਂ ਵਿੱਚ ਜਾਣ ਦੀ ਤਿਆਰੀ ਵੀ ਕਰਦੇ। ਇਹਨਾਂ ਨੂੰ ਕਿੱਥੋਂ ਲੱਭੋਗੇ? ਜਿੱਦਣ ਆਪਣੀ ਗਿਣਤੀ ਹੋਣੀ ਪੰਜਾਬ ਦੀ, ਮੇਰੀ ਗੱਲ ਸੁਣ ਲਓ ਮੇਰੇ ਭਰਾਓ, ਇਹ ਆਪ ਵਾਲੇ ਸਾਰੇ ਐਮਐਲਏ ਕੋਈ ਆਸਟ੍ਰੇਲੀਆ, ਕੋਈ ਨਿਊਜ਼ੀਲੈਂਡ, ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਯੂਰਪ ਭੱਜ ਜਾਣਾ, ਤੁਸੀਂ ਲੱਭਣਾ ਕਿਹਨੂੰ? ਏਅਰਪੋਰਟ ਤੇ ਤਾਂ ਉਦੋਂ ਹੀ ਪਹੁੰਚੋਗੇ ਜਦੋਂ ਗਿਣਤੀ ਹੋ ਹਟੀ ਹੈ, ਜਦੋਂ ਤੁਹਾਡੀ ਸਰਕਾਰ ਬਣ ਜਾਏਗੀ। ਚਲੋ ਦੋ ਬੰਦੇ ਤੇ ਪੱਕੇ ਏਅਰਪੋਰਟ ਤੇ ਹੋ ਗਏ, ਇੱਕ ਅੰਮ੍ਰਿਤਸਰ ਵਾਲੇ ਤੇ ਦੂਜਾ ਦਿੱਲੀ ਵਾਲੇ। ਆ ਠੀਕ ਹੈ, ਗੱਲ ਮੁੱਕ ਗਈ। ਹੁਣ ਜੇ ਭੱਜ ਗਏ ਤਾਂ ਤੁਹਾਡੀ ਦੋਨਾਂ ਦੀ ਜ਼ਿੰਮੇਵਾਰੀ। ਚਲੋ ਗੱਲ ਮੁੱਕ ਗਈ। ਲਓ ਜੀ, ਅੱਜ ਤੋਂ ਇਹਨਾਂ ਦੋਵਾਂ ਦੀ ਡਿਊਟੀ ਇਹੀ, ਇੱਕ ਅੰਮ੍ਰਿਤਸਰ ਏਅਰਪੋਰਟ ਤੇ ਬੈਠੇਗਾ, ਦੂਜਾ ਦਿੱਲੀ ਵਾਲੇ, ਤੇ ਜੇ ਕੋਈ ਭੱਜ ਗਿਆ ਦੋਨਾਂ ਨਾਲ ਗੱਲ ਆ। ਕੋਈ ਗੱਲ ਨਹੀਂ, ਪਹਿਲੇ ਸਰਕਾਰ ਆ ਲੈਣ ਤਾਂ ਜੋ ਕਹੋਗੇ ਉਹੀ। ਤੇ ਚਲਾਣੀ ਇਹਨਾਂ ਨੇ, ਸਾਨੂੰ ਤਾਂ ਪਹਿਲੇ ਦੱਸ ਬੈਠੇ ਨੇ ਕਿ ਤੁਸੀਂ ਬੁੱਢੇ ਨਾ ਮੁੜੇ ਤੇ ਡਾਂਗ ਤੁਹਾਨੂੰ ਹੀ ਫੇਰਨੀ ਹੈ। ਸੋ ਇਹਨਾਂ ਤੋਂ ਇਹੀ ਸਾਨੂੰ ਉਮੀਦ ਸੀ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਬਹੁਤ ਤੁਹਾਡੇ ਸਾਰੇ ਵੀਰਾਂ ਦਾ, ਭਰਾਵਾਂ ਦਾ, ਭੈਣਾਂ ਦਾ ਜ਼ਿਕਰ ਕੀਤਾ, ਸਾਡੀ ਭੈਣ ਦਾ, ਘੁੰਮਣਾ ਵਾਲੀ ਬੀਬੀ ਦਾ, ਜਿੰਨਾ ਚਿਰ ਮੇਰੇ ਕੋਲ ਹਲਕਾ ਰਿਹਾ ਤਗੜੇ ਹੋ ਡਟ ਕੇ ਮਦਦ ਕਰਦੇ ਰਹੇ। ਅੱਜ ਬਿਮਾਰ ਹੋਣ ਦੇ ਬਾਵਜੂਦ ਵੀ ਇੱਥੇ ਸਾਡਾ ਜੇਮਜ਼ ਮਸੀਹ ਬੈਠਾ, ਉਹ ਤਰਸੇਮ ਸਿੰਘ ਘੁੰਮਣਾ ਵਾਲਾ ਵੀ ਕਦੇ ਪਿੱਛੇ ਬੈਠਾ ਵੇਖਿਆ ਮੈਂ। ਉਹ ਸਾਰੇ ਹੀ ਤੀਜੀ ਚੌਥੀ ਪੀੜ੍ਹੀ ਦੇ ਤੁਹਾਡੇ ਨਾਲ ਜੁੜੇ ਨੇ। ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਚੜ੍ਹਦੀ ਕਲਾ ਦੇ ਟਾਈਮ ਹੋਣੀ, ਆਪਾਂ ਬਸ ਇਕੱਠੇ ਰਹੀਏ ਸਾਰੇ। ਲੋਕ ਤਾਂ ਬਸ ਇੰਨਾ ਚਾਹੁੰਦੇ ਨੇ ਕਿ Congress ਦੀ ਲੀਡਰਸ਼ਿਪ ਇਕੱਠੀ।
ਬੋਲੇ ਸੋਹਣੇ ਕਹਿ ਰਹੇ ਕੋਈ ਹੋਰ ਕਾਰਾਂ ਕਰਾਉਣੇ, ਫਿਲਮ ਬਣਾਉਣੀ ਹੈ। ਅੱਛਾ, ਮੈਂ ਕਿਹਾ ਕਿ ਉਹਦੀ ਫੇਰ ਫਿਲਮ ਚਲਾਉਣੀ ਹੈ ਇੱਕ ਨਵੀਂ। ਓਏ ਉਹਦਾ ਕੰਮ ਖਤਮ ਹੋ ਗਿਆ, ਲੋਕੀ ਨਹੀਂ ਪਸੰਦ ਕਰਦੇ। ਪ੍ਰਧਾਨ ਇਹ ਸਾਡੇ ਫੂਡ ਦਾ ਪ੍ਰਧਾਨ ਹੈ ਜੀ ਬੜਾ। ਸੋ ਤਗੜੇ ਹੋਵੋ। ਆ ਮੇਰੇ ਕ੍ਰਿਸਚੀਅਨ ਭਰਾ ਬੈਠੇ ਨੇ, ਆ ਮੇਰਾ ਪ੍ਰਧਾਨ ਖਲੋਤਾ ਮੰਦਰ ਕਮੇਟੀ ਦਾ, ਹਰ ਰੋਜ਼ ਇਹਦੀ ਇਨਕੁਆਰੀ ਕਰਾਉਣ ਲੱਗ ਪੈਂਦੇ ਨੇ ਮੰਦਰ ਦੀ। ਇਹ ਮੰਦਰ ਬਣਾਉਣ ਦਿਆ ਉਹ ਇਨਕੁਆਰੀਆਂ ਕਰਾਉਂਦੇ ਨੇ। ਆਪਾਂ ਤਗੜੇ ਹੋਈਏ, Congress ਇੱਕ ਜੁੱਟ ਆ। ਇਹ ਤਰਲੇ ਲੈਣ ਲੱਗ ਪਏ ਨੇ। ਆ ਜਿਹਨੂੰ ਆਪਾਂ 44,000 ਵੋਟ ਤੇ ਜਿਤਾ ਕੇ ਭੇਜਿਆ ਇੱਥੋਂ, ਜਿਹਨੂੰ ਫਿਰ ਸਾਰੇ ਜ਼ਿਲ੍ਹੇ ਚੋਂ ਹਾਰਦਾ ਹੁੰਦਾ ਸੀ, ਉਦੋਂ ਫਿਰ 28,000 ਤੇ ਡੇਰਾ ਬਾਬਾ ਨਾਨਕ ਤੋਂ ਜਿਤਾ ਕੇ ਭੇਜਿਆ। ਅੱਜ ਉਹ ਕਹਿੰਦਾ ਕਿ ਦੋਵੇਂ ਪਾਰਟੀਆਂ ਇਕੱਠੀਆਂ ਹੋ ਜਾਓ। ਵਾਹ ਉਹ ਬੇਈਮਾਨਾ, Congress ਦਾ ਖਾ ਕੇ ਤੇ Congress ਦਾ ਬੁਰਾ ਸੋਚਦਾ। ਇਹਨਾਂ ਦਾ ਹਾਲ ਉਹ ਹੋਣਾ ਜੇ ਜੋ ਪ੍ਰਕਾਸ਼ ਸਿੰਘ ਬਾਦਲ ਦਾ ਹੋਇਆ, ਉਦੋਂ ਅਖੀਰਲੇ ਉਮਰੇ ਕਿਸੇ ਵੋਟ ਨਹੀਂ ਪਾਈ। ਪ੍ਰਧਾਨ ਜੀ, ਚੈਲੰਜ ਜਿਹੜਾ ਤੁਸੀਂ ਦੇ ਕੇ ਆਏ ਹੋ ਇਹਨੂੰ, ਇਹਦੇ Abohar ਦੇ ਵਿੱਚ ਇਹਦੀਆਂ ਗੋਡੀਆਂ ਜਿਹਦੀਆਂ ਘੀਸੀਆਂ ਕਰਾਵਾਂਗੇ। ਇਹਨੇ Congress ਮਾਰ ਦਿੱਤੀ ਉੱਥੇ, ਇਹਨੇ ਪੰਜਾਬ ਦੀ Congress ਮਾਰ ਦਿੱਤੀ। ਵਿਧਾਨ ਸਭਾ 'ਚ ਆਪਾਂ ਇਕੱਠੇ ਹੁੰਦੇ ਸੀ, ਇਹ ਉੱਠ ਕੇ ਨਾਅਰਾ ਨਹੀਂ ਸੀ ਪ੍ਰਕਾਸ਼ ਸਿੰਘ ਬਾਦਲ ਦੇ ਅਗੇਂਸਟ ਲਾਉਂਦਾ ਹੁੰਦਾ ਤੇ ਸਾਡੇ ਸੰਘ ਬਹਿ ਜਾਂਦੇ ਨੇ ਬੋਲ ਬੋਲ ਕੇ। ਅੱਜ ਇਹ ਬੇਈਮਾਨ ਸਾਨੂੰ ਕਾਂਗਰਸੀਆਂ ਗੱਲਾਂ ਸਿਖਾਉਣਗੇ। Congress ਸਾਡੀ ਆ, ਸਾਡੀ ਰਹੇਗੀ ਤੇ ਅਸੀਂ Congress ਨੂੰ ਨਹੀਂ ਮਰਨ ਦੇਵਾਂਗੇ। ਬੇਸ਼ੱਕ ਅਸੀਂ ਨਾ ਰਹੀਏ, ਪਰ ਸਾਡੀ ਪਾਰਟੀ ਜਿਹੜੀ ਹਮੇਸ਼ਾ ਜੀਂਦੀ ਰਹੇਗੀ। ਤਗੜੇ ਹੋਵੋ।
ਇਹ ਸਰਕਾਰਾਂ ਲੁੱਟਣਾ ਚਾਹੁੰਦੀਆਂ, ਡਰਾਉਣਾ ਚਾਹੁੰਦੀਆਂ, ਕਦੇ ਵਿਜੀਲੈਂਸ, ਕਦੇ ਈਡੀ, ਕਦੇ ਸੀਬੀਆਈ, ਕਦੇ ਇਨਕਮ ਟੈਕਸ। ਉਹਨਾਂ ਦੇ ਖਿਲਾਫ ਸੰਵਿਧਾਨ ਦਾ ਜਿਹੜਾ ਮੌਲਿਕ ਅਧਿਕਾਰ ਸੀਗਾ ਹਰ ਵਿਅਕਤੀ ਨੂੰ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ, ਉਹਦੇ ਤੋਂ ਲੋਕਾਂ ਨੂੰ ਸੁਚੇਤ ਕਰਨਾ ਹੈ ਔਰ ਕਹਿਣਾ ਹੈ ਤਕੜੇ ਰਹੋ, 2027 ਚ ਸਮਾਂ ਤੁਹਾਡਾ ਹੈ। ਜਿਨ੍ਹਾਂ ਲੋਕਾਂ ਨੇ ਸਾਨੂੰ 21 ਦੀਆਂ 31 ਪਾਵਾਂਗੇ, ਜਿਨ੍ਹਾਂ ਲੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਨਾਲ ਕਸ਼ਟ ਤੇ ਤਸ਼ੱਦਦ ਕੀਤਾ, ਉਹਨਾਂ ਨੂੰ ਮੋੜਵਾਂ ਜਵਾਬ ਆਉਣ ਵਾਲੇ ਸਮੇਂ 'ਚ ਅਸੀਂ ਦਿਆਂਗੇ ਔਰ ਚੱਲਣਾ ਪਏਗਾ।
ਸੰਵਿਧਾਨ ਦੀ ਗੱਲ ਕੀਤੀ ਗਈ ਔਰ ਸੰਵਿਧਾਨ ਨੇ ਤੁਹਾਨੂੰ ਹੱਕ ਦਿੱਤਾ ਔਰ ਜਿਹੜਾ ਨਰਿੰਦਰ ਸਿਲੰਡਰ ਕਿਹਾ ਗਿਆ, ਤੁਸੀਂ ਕੀ ਮੰਨਦੇ ਹੋ ਕਿ ਇਹ ਸੰਵਿਧਾਨ Rahul Gandhi ਜੀ ਨੇ ਨਰਿੰਦਰ ਸਿਲੰਡਰ ਕਿਹਾ?
ਕੀ ਕਿਹਾ ਗਿਆ? ਹਾਂ, ਤੇ 100% ਨਰਿੰਦਰ ਮੋਦੀ ਸਾਹਿਬ ਸਰੈਂਡਰ ਹੋ ਗਏ। ਅਮਰੀਕਾ ਕੌਣ ਹੁੰਦਾ ਸਾਡੇ ਵਿੱਚ ਦਖਲ ਦੇਣ ਵਾਲਾ? ਅਮਰੀਕਾ ਸੀਜ਼ ਫਾਇਰ ਦਾ ਐਲਾਨ ਕਰੇ, ਇਹ ਸਾਡੇ ਵਾਸਤੇ ਸ਼ਰਮਨਾਕ ਗੱਲ ਹੈ। 140 ਕਰੋੜ ਦੀ ਆਬਾਦੀ ਵਾਲਾ ਦੇਸ਼ ਹੈ, ਸੀਜ਼ ਫਾਇਰ ਨੇ ਕਿਹਾ ਮੈਂ ਅਮਰੀਕਾ ਅਸੀਂ ਸੀਜ਼ ਫਾਇਰ ਕਰਾ ਰਹੇ ਹਾਂ। ਪਹਿਲਾਂ ਵੀ ਜੰਗਾਂ ਲੱਗੀਆਂ, ਟੁਕੜੇ ਟੁਕੜੇ ਪਾਕਿਸਤਾਨ ਦੇ ਕੀਤੇ, ਲੇਕਿਨ ਕਿਸੇ ਹੋਰ ਮੁਲਕ ਨੂੰ ਸਾਡੇ ਮੁਲਕ ਦੇ ਵਿੱਚ ਦਖਲ ਨਹੀਂ ਦੇਣ ਦਿੱਤਾ। ਠੀਕ ਕਿਹਾ ਮੋਦੀ ਸਾਹਿਬ ਨੇ, ਅਮਰੀਕਾ ਦੇ ਅੱਗੇ ਸਰੈਂਡਰ ਕਰਤਾ।
ਉਹ ਇੱਥੇ ਡੇਰਾ ਬਾਬਾ ਨਾਨਕ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਵੱਲੋਂ ਕੀਤੀ ਗਈ ਆ ਔਰ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸਾਡੇ ਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ Raja Waring ਤੇ ਪ੍ਰਤਾਪ ਸਿੰਘ ਬਾਜਵਾ ਸੀਐਲਪੀ ਲੀਡਰ, ਉਹ ਪੂਰੇ ਪੰਜਾਬ ਦੇ ਵਿੱਚ ਜਾ ਰਹੇ ਆ, ਕਿਉਂਕਿ ਸੈਂਟਰ ਸਰਕਾਰ ਜਿਹੜੀ ਉਹ ਸੰਵਿਧਾਨ ਨਾਲ ਛੇੜਛਾੜ ਕਰਨਾ ਚਾਹੁੰਦੀ ਆ। ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਜੀ ਨੇ ਬੜਾ ਟਿੱਪਣੀ ਕੀਤੀ ਸੀ ਕਿ ਅੰਬੇਦਕਰ, ਅੰਬੇਦਕਰ, ਅੰਬੇਦਕਰ ਚਾਰ ਪੰਜ ਵਾਰ ਕਹਿ ਕੇ, ਤੇ ਉਹਨਾਂ ਨੇ ਜੋ ਆਪਣੀ ਮਨਸ਼ਾ ਉਹ ਤੋਂ ਜ਼ਾਹਿਰ ਹੁੰਦੀ ਆ ਕਿ ਉਹ ਸੰਵਿਧਾਨ ਨਾਲ ਛੇੜਛਾੜ ਕਰ ਸਕਦੇ ਆ, ਤੇ ਜਿਹਦੇ ਕਾਰਨ ਅਸੀਂ ਲੋਕਾਂ ਨੂੰ, ਸਾਡੀ ਪਾਰਟੀ Congress ਪਾਰਟੀ ਜਿਹੜੀ ਆ ਉਹ ਅਵੇਅਰ ਕਰ ਰਹੀ ਆ ਕਿ ਸਾਡਾ ਮੁਲਕ ਜਿਹੜਾ ਡੈਮੋਕ੍ਰੈਟਿਕ ਕੰਟਰੀ ਆ, ਸੰਵਿਧਾਨ ਨਾਲ ਚੱਲਦੀ ਆ ਤੇ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਸੰਵਿਧਾਨ ਦੇ ਕਾਰਨ ਹੀ ਅੱਜ ਹਰ ਇੱਕ ਬੰਦੇ ਨੂੰ ਚਾਹੇ ਉਹ ਇਲੈਕਸ਼ਨ ਲੜਨ ਦਾ ਮੌਕਾ ਮਿਲਦਾ, ਚਾਹੇ ਨੌਕਰੀ ਦੇ ਵਿੱਚ ਮੌਕਾ ਮਿਲਦਾ। ਉਹ ਸੰਵਿਧਾਨਿਕ ਤਾਕਤ ਹੈ ਕਿ ਬਰਾਬਰਤਾ ਦਾ ਜਿਹੜਾ ਸਾਰਿਆਂ ਨੂੰ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਹੋਇਆ, ਜਿਹੜਾ BJP ਸਰਕਾਰ ਉਹਨਾਂ ਲੋਕਾਂ ਤੋਂ ਖੋਹਣਾ ਚਾਹੁੰਦੀ ਹੈ।
ਅੱਜ ਦੇ ਮੌਕੇ ਤੇ ਤੁਸੀਂ ਰੈਲੀ ਜਿਹੜੀ ਕੀਤੀ ਹੈ ਔਰ ਤੁਸੀਂ ਇਹ ਗੱਲ ਕੀਤੀ ਹੈ ਉੱਪਰ ਕਿ ਮੌਕਾ ਆਉਣ ਦਿਓ ਤੇ ਅਸੀਂ ਜਿਹੜਾ ਠੋਕਵਾਂ ਜਵਾਬ ਦਿਆਂਗੇ ਪੰਜਾਬ ਸਰਕਾਰ ਦੇ ਲੋਕਾਂ।
ਦੇਖੋ, ਹਾਂ ਬਿਲਕੁਲ, ਦੇਖੋ ਗੱਲ ਇਹ ਆ ਕਿ ਮੈਂ ਇਹ ਵੀ ਨਾਲ ਕਿਹਾ ਕਿ ਪਹਿਲ ਕਦੇ ਨਹੀਂ ਕੀਤੀ, ਪਰ ਜੇ 5 ਸਾਲ ਪਿੱਛੇ ਸਰਕਾਰ 'ਚ ਅਸੀਂ ਵੀ ਰਹੇ ਹਾਂ, ਅਸੀਂ ਕਿਸੇ ਨੂੰ ਤੰਗੀ ਨਹੀਂ ਦਿੱਤੀ, ਅਸੀਂ ਡਿਵੈਲਪਮੈਂਟ ਦੇ ਕੰਮ ਕੀਤੇ, ਡਿਵੈਲਪਮੈਂਟ ਦੇ ਕੰਮ ਕੀਤੇ, ਦੂਹਰੇ ਜਿੱਤ ਕੇ ਆ ਗਏ ਆ ਇੰਨੀ ਹਨੇਰੀ ਦੇ ਵਿੱਚ। ਪਰ ਗੱਲ ਇਹ ਆ ਕਿ ਜੇ ਕੋਈ ਅੱਜ ਸਾਡੇ ਵਰਕਰਾਂ ਨੂੰ ਸਰਕਾਰ ਤੰਗ ਕਰੂਗੀ, ਕਿਉਂਕਿ ਨਵੇਂ ਨਵੇਂ ਬਣੇ ਇਹਨਾਂ ਨੂੰ ਨਸ਼ਾ ਕਿ ਸ਼ਾਇਦ ਸਾਡੇ ਜੋ ਅਸੀਂ ਕਹਿੰਦੇ ਆ ਫੋਨ ਦੇ ਉੱਤੇ ਤਾਂ ਉਹ ਠਾਹ ਕਰਦਾ ਹੋ ਜਾਂਦਾ, ਪਰ ਜਿਨ੍ਹਾਂ ਨੇ ਪੁਰਾਣੀ ਸਿਆਸਤ ਕੀਤੀ ਹੋਵੇ, ਜਿਹੜੇ ਲੀਡਰਾਂ ਨੂੰ ਪਤਾ ਹੋਵੇ ਵੀ ਸਿਆਸਤ 'ਚ ਕਿਵੇਂ ਚੱਲੀਦਾ, ਉਹ ਐਡੀ ਦੂਰ ਤੱਕ ਪੰਗੇ ਨਹੀਂ ਲੈਂਦੇ। ਕਿਉਂਕਿ ਜਦੋਂ ਸਰਕਾਰ ਬਦਲਦੀ ਆ ਫਿਰ ਪਤਾ ਲੱਗਦਾ ਕਿ ਤੁਸੀਂ ਕਿੱਥੇ ਖੜ੍ਹੇ ਹੋ, ਤੇ ਫਿਰ ਤੁਹਾਡੇ ਹੀ ਵਰਕਰਾਂ ਨੂੰ ਸਫਰ ਕਰਨਾ ਪੈਂਦਾ। ਜੇ ਅੱਜ ਸਾਡੇ ਵਰਕਰਾਂ ਨੂੰ ਕੋਈ ਤੰਗ ਕਰੂਗਾ ਤੇ ਅਸੀਂ ਫਿਰ ਕਿਹੜੀਆਂ ਚੂੜੀਆਂ ਪਾਈਆਂ ਨੇ, ਅਸੀਂ ਆਪਣੇ ਵਰਕਰਾਂ ਮਗਰ ਕਿਉਂ ਨਹੀਂ ਖੜਾਂਗੇ? ਜੇ ਅਸੀਂ ਉਹਨਾਂ ਮਗਰ ਨਹੀਂ ਖੜਨਾ ਤੇ ਫਿਰ ਉਹ ਸਾਡੇ ਨਾਲ ਕਿਉਂ ਤੁਰਨਗੇ? ਸੋ ਇਹ ਇੱਕ ਬੇਸਿਕ ਜਿਹੀ ਗੱਲ ਹੈ ਕਿ ਜੇ ਜਿਹੜਾ ਸਾਡੇ ਵਰਕਰ ਨੂੰ ਤੰਗ ਕਰੇਗਾ ਉਹਦਾ ਹਿਸਾਬ ਤੇ ਲਿਆ ਜਾਊਗਾ।
ਇੱਕ Rahul Gandhi ਨੇ ਉਹਨਾਂ ਨੂੰ ਕਿਹਾ ਵਾ ਨਰਿੰਦਰ ਸਿਲੰਡਰ, ਤੁਸੀਂ ਇਸ ਗੱਲ ਨਾਲ ਸਹਿਮਤ?
ਹਾਂਜੀ,
ਨਰਿੰਦਰ ਸਿਲੰਡਰ ਕਿਹਾ ਵਾ, ਤੁਸੀਂ ਸਹਿਮਤ ਹੋ ਇਸ ਗੱਲ ਨਾਲ?
ਦੇਖੋ ਮੈਂ Rahul Gandhi ਜੀ ਤੇ ਜਿਹੜੀ ਵੀ ਗੱਲ ਕਹੀ ਹੈ, ਠੀਕ ਆ ਗੱਲ ਉਹਨਾਂ ਦੇ ਕਿਸ ਸੰਦਰਭ 'ਚ ਕਹੀ ਆ, ਕਿਉਂਕਿ 13 ਵਾਰ ਡੋਨਾਲਡ ਟਰੰਪ ਨੇ ਜਿਹੜੀ ਆ ਉਹ ਇਹ ਰੈਪੀਟੇਸ਼ਨ ਕਰਤੀ ਇਸ ਗੱਲ ਦੀ ਕਿ ਮੈਂ ਯੁੱਧ ਮੈਂ ਰੁਕਵਾਇਆ ਆ। ਹੁਣ ਮੈਂ ਰੀਸੈਂਟਲੀ ਕੱਲ੍ਹ ਦੇਖ ਰਿਹਾ ਸੀਗਾ ਕਿ ਉਹਨਾਂ ਨੇ ਕਿਹਾ ਕਿ ਟ੍ਰੇਡ ਦੀ ਜਿਹੜੀ ਸਾਡੀ ਹੁਣ ਗੱਲਬਾਤ ਸ਼ੁਰੂ ਹੋ ਗਈ ਆ, ਕਿਉਂਕਿ ਮੈਂ ਇਹਨਾਂ ਦਾ ਯੁੱਧ ਰੁਕਾਇਆ ਸੀ ਇਸ ਗੱਲ 'ਤੇ। ਅਤੇ ਸੋ ਤੁਸੀਂ ਸਮਝ ਸਕਦੇ ਹੋ ਵੀ ਸਾਡਾ ਮੁਲਕ ਜਿਹੜਾ ਕਿਸੇ ਦੀ ਇੰਟਰਫੇਰੈਂਸ ਬਰਦਾਸ਼ਤ ਨਹੀਂ ਕਰਦਾ। ਅੱਜ ਸਾਡੀ ਓਪੋਜੀਸ਼ਨ ਸਾਰੀ ਅਸੀਂ ਸੈਂਟਰ ਸਰਕਾਰ ਦੇ ਨਾਲ, BJP ਨਾਲ ਖੜ੍ਹੇ ਹਾਂ, ਕਿਉਂਕਿ ਜਿੱਥੇ ਮੁਲਕ ਦੀ ਗੱਲ ਆ ਜਾਂਦੀ ਆ ਉੱਥੇ ਅਸੀਂ ਸਾਰੇ ਇੱਕ ਹਾਂ। ਰਾਜਨੀਤੀ ਚੱਲਦੀ ਰਹਿਣੀ ਆ, ਸਾਡੇ ਤੋਂ ਪਹਿਲਾਂ ਵੀ ਚੱਲਦੀ ਹੈ, ਅੱਗੇ ਵੀ ਚੱਲਣੀ ਹੈ, ਪਰ ਸਾਡਾ ਮੁਲਕ ਜਿਹੜਾ ਇੰਨਾ ਕੁ ਸਕਸ਼ਮ ਆ ਕਿ ਉਹ ਕਿਸੇ ਦੀ ਇੰਟਰਫੇਰੈਂਸ ਨਹੀਂ ਝੱਲ ਸਕਦਾ। ਕੁਐਸਚਨ ਮਾਰਕ ਇਸ ਚੀਜ਼ 'ਤੇ ਆ ਕਿ ਅਗੇਨ ਐਂਡ ਅਗੇਨ ਜਿਹੜਾ ਡੋਨਾਲਡ ਟਰੰਪ ਦਾ 13-14 ਵਾਰੀ ਉਹਨੇ ਉਹ ਗੱਲ ਨੂੰ ਰੈਪੀਟੇਸ਼ਨ ਕੀਤੀ ਆ ਔਰ BJP ਦੀ ਸਰਕਾਰ ਵੱਲੋਂ ਇਹਦੇ 'ਤੇ ਕੋਈ ਵੀ ਜਿਹੜੀ ਸਟੇਟਮੈਂਟ ਨਹੀਂ ਆ ਰਹੀ।
ਇੱਥੇ ਸੰਵਿਧਾਨ ਬਚਾਓ ਰੈਲੀ ਸਾਡੇ Congress ਦੇ ਪ੍ਰਧਾਨ ਤੇ ਐਲਓਪੀ ਸਾਹਿਬ ਤੇ ਜ਼ਿਲ੍ਹੇ ਦੀ ਜਿੰਨੀ Congress ਲੀਡਰਸ਼ਿਪ ਸੀ ਸਾਰੇ ਪਹੁੰਚੇ। ਇੰਨੀ ਗਰਮੀ 'ਚ ਲੋਕਾਂ ਨੇ ਜਿਹੜੀ ਚੀਜ਼ ਮੇਨ ਵੇਖੀ ਕਿ ਸਰਕਾਰ ਵੱਲੋਂ, ਗਵਰਨਮੈਂਟ ਜਿਹੜੀ ਸੈਂਟਰ ਦੀ ਅਤੇ ਸਟੇਟ ਵਾਲੀ ਦੋਵਾਂ ਦੇ ਵੱਲੋਂ ਜਿਹੜਾ ਸਾਡੇ ਹੱਕਾਂ 'ਤੇ ਡਾਕਾ ਮਾਰਿਆ ਜਾ ਰਿਹਾ, ਉਦੋਂ ਇੱਕ ਵਿਖਾਉਣ ਲਈ ਕਿ ਅਸੀਂ ਇਸ ਕੰਮ ਕੋਲੋਂ ਦੁਖੀ ਹਾਂ ਤੇ ਸਰਕਾਰ ਦੇ ਉਲਟ ਹੋ ਕੇ Congress ਪਾਰਟੀ ਦੀ ਤੇ ਰੰਧਾਵਾ ਸਾਹਿਬ ਦੀ ਹਮਾਇਤ ਕਰਨ ਪਹੁੰਚੇ ਸੀਗੇ। ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਉਹਨਾਂ ਦੇ ਕੋਲੋਂ ਜਿਹੜੀ ਸਭ ਤੋਂ ਵੱਧ ਆਵਾਜ਼ ਉੱਠੀ ਹੈ ਕਿ ਜਿਹੜਾ ਨਸ਼ਾ ਇੱਥੇ ਲੋਕਲ ਐਮਐਲਏ ਇਹਨਾਂ ਦਾ ਵੇਚ ਰਿਹਾ ਸ਼ਰੇਆਮ, ਇਹਨਾਂ ਦੇ ਜਿਹੜਾ ਪੀਏ ਸੀਗਾ ਉਹਨੂੰ ਵਿਜੀਲੈਂਸ ਨੇ ਚੁੱਕ ਲਿਆ। ਪੀਏ ਦੇ ਨਾਲ ਇਹਦੇ ਮੁੰਡੇ ਦੀਆਂ, ਇਹਦੇ ਗੁਰਦੀਪ ਦੇ ਮੁੰਡੇ ਦੀਆਂ ਰਿਕਾਰਡਿੰਗ ਆਈਆਂ ਜਿਹ 'ਚ ਸਮਾਨ ਦੀ ਗੱਲਾਂ ਹੋ ਰਹੀਆਂ ਕਿ ਸਮਾਨ ਕਿੰਨੇ ਦਾ ਵੇਚਣਾ, ਕਿੱਥੇ ਵੇਚਣਾ। ਤੇ ਮੈਂ ਤੇ ਹੁਣ ਥੱਕ ਹਾਰ ਕੇ ਅਸਲ 'ਚ ਹੁਣ ਆਹੀ ਹੈ ਉਮੀਦ ਲੋਕਾਂ ਨੂੰ ਕਿ ਜਦੋਂ Congress ਦੀ ਸਰਕਾਰ ਆਊ ਤੇ ਉਦੋਂ ਇਹਨਾਂ ਤੇ ਐਕਸ਼ਨ ਹੋਊਗਾ। ਓਨਾ ਟਾਈਮ ਬੱਚੇ ਜੇ ਜਿਹੜੇ ਤਰੀਕੇ ਨਾਲ ਬਚਾ ਸਕੀਏ ਉਵੇਂ ਬਚਾ ਕੇ ਰੱਖ ਲਈਏ ਬਸ।
ਬਸ ਆਏ ਦਿਨ ਹੀ ਜਿਹੜੀ ਇਹ ਗੋਲੀਬਾਰੀ ਹੋ ਰਹੀ ਹੈ, ਜਾਣੀ ਕਿ ਗੋਲੀ ਚੱਲਦੀ ਰਹਿੰਦੀ ਹੈ, ਬਟਾਲੇ ਚੱਲ ਗਈ ਜਾਂ ਡੇਰਾ ਬਾਬਾ ਨਾਨਕ ਚੱਲ ਗਈ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਤੇ ਪੁਲਿਸ ਹੈ ਜਿਹੜੀ ਥਾਣੇ ਖਾਲੀ ਪਏ ਹੈ, ਨਾਕਾ ਕਿਤੇ ਲੱਗਿਆ ਨਹੀਂ ਹੁੰਦਾ ਤੇ ਜਦੋਂ ਥਾਂ ਥਾਂ ਤੇ ਪਤਾ ਹੁੰਦਾ ਹਰ ਬਦਮਾਸ਼ ਨੂੰ ਕਿ ਇੱਥੇ ਕੀ ਚੱਲਣਾ, ਕਿੱਥੋਂ ਨਿਕਲਣਾ, ਕਿਹੜੇ ਰਸਤੇ ਥਾਣੀ ਜਾਣਾ। ਤੇ ਨੈਚੁਰਲੀ ਉੱਥੋਂ ਫਿਰ ਜਦੋਂ ਪੁਲਿਸ ਗਾਇਬ ਹੈ ਤੇ ਗੁੰਡਿਆਂ ਨੂੰ ਤੇ ਹੱਲਾਸ਼ੇਰੀ ਮਿਲਣੀ ਮਿਲਣੀ ਹੈ। ਇਹ ਤੇ ਅੱਜ ਵੀ ਬੇਨਤੀ ਕਰਦੇ ਹਾਂ ਕਿ ਲੋਕਾਂ ਦੀ ਜਾਨ ਬਚਾਉਣ ਖਾਤਰ ਆਪਾਂ ਇਹ ਚੀਜ਼ ਕਰ ਲਈਏ। ਸਰਕਾਰ ਨੂੰ ਚਲੋ ਇਹ ਇਹੋ ਜਿਹੇ ਕੰਮ 'ਚ ਉਹ ਨਹੀਂ ਕਰਨਾ ਚਾਹੀਦਾ ਹੁੰਦਾ, ਟੀਚਰ ਨਹੀਂ ਕਰਨੀ ਚਾਹੀਦੀ ਹੁੰਦੀ ਸਰਕਾਰ ਨੂੰ। ਇਹ ਤੇ ਬੇਨਤੀ ਕਰਨੀ ਚਾਹੀਦੀ ਹੁੰਦੀ ਹੈ ਕਿ ਇੱਥੇ ਰੋਜ਼ ਬੰਦਾ ਕੋਈ ਨਾ ਕੋਈ ਮਰਦਾ ਗੋਲੀ ਦੇ ਕਾਰਨ, ਗੈਂਗਸਟਰਾਂ ਦੇ ਕਾਰਨ। ਪਰ ਹੁਣ ਉਮੀਦ ਵੀ ਕੀਤੋਂ ਕਰੀਏ, ਜਿੰਨੇ ਗੁੰਡਿਆਂ ਦੀ ਮਾਵਾਂ ਕੋਲੋਂ ਸਾਥ ਲਿਆ ਉਹਨੂੰ ਹੁਣ ਕੀ ਲੋਕੀ ਕਹਿਣਗੇ।
ਰੰਧਾਵਾ ਸਾਹਿਬ, ਜਿਵੇਂ ਆਮ ਬੰਦੇ ਨੂੰ ਸਿਵਲ ਜਿੱਦਾਂ ਸਿਕਿਉਰਿਟੀ ਮੰਗਦੇ ਦਿੱਤੀ ਜਾ ਰਹੀ, ਉਹ ਕਿਵੇਂ ਦੇ ਸਾਰੇ? ਤੁਸੀਂ ਦੱਸਦੇ ਵੀ ਥਾਣੇ ਦੇ ਵਿੱਚ ਵੀ ਪੁਲਿਸ ਬਿਲਕੁਲ ਘੱਟ ਆ, ਜਿਹੜੀ ਆਮ ਬੰਦਾ ਦੋ ਦੋ ਚਾਰ ਚਾਰ ਜਿਹੜੀ ਸਿਕਿਉਰਿਟੀ।
ਬਿਲਕੁਲ ਜੀ, ਉਹ ਤੇ ਜਿਹੜੀ ਰਿਜ਼ਰਵ 'ਚ ਪੁਲਿਸ ਰੱਖੀ ਹੁੰਦੀ ਹੈ, ਜਿੱਥੇ ਬਟਾਲੀਅਨਾਂ ਰਿਜ਼ਰਵ ਵਾਲੀਆਂ ਹੁੰਦੀਆਂ, ਉੱਥੋਂ ਕੱਢ ਕੇ ਇਹਨਾਂ ਨੂੰ ਥਾਣਿਆਂ 'ਚ ਲਾਉਣੀ ਚਾਹੀਦੀ ਹੈ। ਜਿੱਥੇ ਲਾਈਨ ਹਾਜ਼ਰ ਜਿਹਨੂੰ ਕਹਿ ਦਿੰਦੇ, ਉੱਥੇ ਰੋਜ਼ ਹੁੰਦੇ, ਉਹਦੀ ਥਾਂ ਤੇ ਇਹਨਾਂ ਨੂੰ ਜਿਹੜੀ ਪੁਲਿਸ ਹੈ ਉਹ ਇਹਨਾਂ ਨੂੰ ਥਾਣਿਆਂ 'ਚ ਭੇਜਣੀ ਚਾਹੀਦੀ ਹੈ। ਥਾਣੇ ਇਹਨਾਂ ਦੇ ਖਾਲੀ ਪਏ ਹੈ, ਇੱਕ ਮੁਨਸ਼ੀ ਤੋਂ ਇਲਾਵਾ ਥਾਣੇ 'ਚ ਬੰਦਾ ਕੋਈ ਨਹੀਂ ਹੁੰਦਾ, ਕੋਈ ਆਮ ਉੱਥੇ ਦਰਖਾਸਤ ਦੇਣ ਜਾਵੇ ਤੇ ਨਾਕੇ ਤੇ ਛੱਡੋ ਤੇ ਗੋਲੀ ਕਿੰਨੇ ਬਚਾਉਣੀ, ਤੇ ਇੱਥੇ ਗਨਮੈਨਾਂ ਦੇ ਮਗਰ ਚੱਲੀ ਜਾਵਾਂਗੇ ਤੇ ਕੀ ਬਣੂਗਾ।